ਮੋਟਰਸਾਈਕਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਵਿਖਾਉਣੀਆਂ, ਚਾਰੇ ਦੀਆਂ ਚਾਰੇ ਤੁਹਾਨੂੰ ਗੱਭਣਾਂ ਦਿਖਾਵਾਂਗੇ ਤੇ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਉਣੀਆਂ, ਚੰਗੇ ਕੱਦ ਕਾਠ ਵਾਲੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ, ਉਹ ਵੀਰ ਜੀ ਉਦੋਂ ਵੇਖਿਆ ਸੀ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ
ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਆ।
ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਪਹਿਲੇ ਨੰਬਰ ਵਾਲੀ ਮੱਝ ਤੋਂ ਕਰ ਲਈਏ।
ਹਾਂਜੀ ਹਾਂਜੀ। ਪਹਿਲੇ
ਆ ਸਾਰੀਆਂ ਮੱਝਾਂ ਅੱਜ, ਗਾਂ ਕੋਈ ਨਹੀਂ,
ਆਹ ਗਾ ਮੱਝਾਂ ਹੀ ਜੀ ਅੱਜ। ਹਾਂਜੀ ਹਾਂਜੀ, ਗੱਭਣਾ ਤਿਆਰ ਮੱਝਾਂ।
ਗੱਭਣਾਂ ਵੀ ਸਾਰੀਆਂ ਨਾ। ਤੇ ਮੱਝ ਤੇ ਆ ਵੀ ਭਾਰੀ ਆ ਪੂਰੀ ਹਨਾ, ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਦੀ ਆ।
ਹਾਂ ਹਾਂਜੀ ਹਾਂਜੀ, ਪੂਰੀ ਵੀਰ ਜੀ। ਬੈਕ ਵੇਖੋ ਵੀਰ ਜੀ। ਹਾਂਜੀ, ਵੇਖੋ ਬੈਕ ਬੂਕ ਵੇਖੋ ਹਵਾਨੇ ਦੀ ਕਿੰਨੀ ਹੈ। ਲੱਗਾ ਹਵਾਨਾ ਅਮਰੀਕਨ ਗਾਂ ਨਾਲ ਦਾ ਕਿ ਨਹੀਂ?
ਠੀਕ ਆ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਉਹ ਪੰਦਰਾਂ ਕਿਲੋ ਪਿਛਲੀ ਵਾਰ ਚੋਇਆ ਜੀ ਉਹਨਾਂ।
ਅੱਛਾ, ਤੇ
ਹਾਂਜੀ, ਐਰ ਕੀ ਕੋ ਵੀਰ ਵੱਧ ਚਵਾਲੇ ਘੱਟ ਚਵਾਲੇ ਆਪਾਂ ਕਹਿ ਨਹੀਂ ਸਕਦੇ।
ਤੋਰੋ ਫਿਰ ਇੱਕ ਵਾਰੀ ਨਾ। ਦਿਨ ਕੋਈ ਅਜੇ ਹਫ਼ਤੇ ਦੇ ਲਾਗੇ ਬੰਨੇ ਲੈ ਜੂਗੀ।
ਹਾਂਜੀ, ਲੈ ਜਾਣੇ ਵੀਰ ਜੀ।
ਬਾਕੀ ਹੈਗੀ ਪੂਰੀ ਕਾਲੀ ਆ, ਪੂਛ ਵੀ ਕਾਲੀ।
ਹਜੇ ਕੋਈ ਵੀਰ ਜੀ ਨੂੰ ਪੁੜਿਆਂ ਤੋਂ ਨਹੀਂ ਪਤਾ ਸੂਣ ਦਾ।
ਹਾਂਜੀ,
ਹਾਂਜੀ ਹਾਂਜੀ। ਫੇਸ ਵੇਖੋ ਵੀਰ ਜੀ ਕਿੱਡਾ ਨਿੱਘਾ ਜਿਹਾ ਲੱਗਾ।
ਲੈ ਜਾਓ।
ਬਾਕੀ ਸਿੰਗ ਥੋੜਾ ਜਿਹਾ ਉੱਚਾ ਕੁੰਡਾ
ਸਿੰਗ ਥੋੜਾ ਜਿਹਾ ਨੇ ਤਾਂ ਨੂੰ ਕਰਕੇ ਮੋੜਿਆ ਵਾ।
ਤਾਂ ਨੂੰ ਕਰਕੇ ਮੋੜਿਆ।
ਬਾਕੀ ਜਿਹੜੀ ਆ ਕਿ ਸਰੀਰੋਂ ਪੂਰੀ ਜਿਹੜੀ ਆ ਸਾਂਭੀ ਆ ਕਿਸੇ ਵੀਰ ਨੇ ਚੰਗੀ ਰੀਝ ਨਾਲ। ਇੱਕ ਬੂਹੇ 'ਚ ਬਾਹਰ ਨਹੀਂ ਨਿਕਲਦੀ, ਦੋਵੇਂ ਖੋਲਣੇ ਪਏ ਆ।
ਇਹ ਭਾਜੀ ਵਜਨ ਬੜਾ ਜੇ ਤੇ ਇੱਕ ਜਣੀ ਜੇ ਆਉਣੀ ਬਾਹਰ।
ਠੀਕ ਆ।
ਬਾਕੀ ਵੀਰ ਜੀ ਜੇ ਕੋਈ ਇੱਥੇ ਆਊਗਾ ਨਾ ਵੀਰ, ਫੇਰ ਪਤਾ ਲੱਗੂਗਾ ਵੀ ਮੱਝਾਂ ਹੈਗੀਆਂ।
ਹਾਂਜੀ। ਅੱਛਾ।
ਇੰਜ ਵੀਡੀਓ ਤੇ ਤਾਂ ਤੁਹਾਨੂੰ ਪਤਾ ਕਿਸੇ ਨੇ ਆਖਣਾ ਵੀ ਪਤਾ ਨਹੀਂ ਕਿੱਡਾ ਕੱਦ ਆ। ਜਦੋਂ ਇੱਥੇ ਆ ਕੇ ਦਰਸ਼ਨ ਕੋ ਪਾਊਗਾ ਨਾ, ਪਤਾ ਲੱਗੂਗਾ।
ਹਾਂਜੀ ਹਾਂਜੀ।
ਮੈਂ ਨਾ ਬੋਤੇ ਬੋਤੇ ਜਿੱਡੀਆਂ ਝੋਟੀਆਂ ਆ।
ਠੀਕ ਆ।
ਹਾਂਜੀ ਹਾਂ ਹਾਂਜੀ ਹਾਂਜੀ।
ਬਾਕੀ ਇਹ ਆ ਵੀ ਇੱਥੇ ਆ ਕੇ ਵੇਖ ਕੇ ਖੜਨੀਆਂ ਚਾਹੀਦੀਆਂ ਵਾ, ਕੱਦ ਕੁੱਦ ਦਾ ਪ੍ਰੋਪਰ ਪਤਾ ਲੱਗ ਜਾਂਦਾ।
ਬਾਕੀ ਪਿੱਠ ਪੂੜਾ ਵੀਰ ਜੀ ਚੌੜੀਆਂ ਝੋਟੀਆਂ ਦੁੱਧ ਵਾਲੀਆਂ। ਬਾਕੀ ਭਾਂਡਾ ਲੱਗਾ ਕਿਸੇ ਗੱਲ ਨੂੰ ਲੱਗਾ ਥੱਲੇ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਚਲੋ ਲੈ ਜਾ।
ਬਾਕੀ ਥਣ ਥੁਣ ਬਹੁਤ ਸੋਹਣਾ ਵਾ, ਭਾਰੀਆਂ ਨਿੱਗਰ ਆ ਵੀਰ ਜੀ ਬਹੁਤ ਜ਼ਿਆਦਾ। ਇਹ ਵੀਰ ਜੀ ਦੋਵੇਂ ਸਹਾਰ ਤੋਂ ਆਈਆਂ ਸਰਸੇ ਤੋਂ, ਪਿਛਲੀ ਵਾਰ ਲਿਆਂਦੀਆਂ ਵੀਰ ਹੋਣਾ। ਐਰ ਕੀ ਨਾ ਐਰ ਕੀ ਨਾ ਜਿਹੜੇ ਵੀਰ ਕੋਲ ਲਿਆਂਦੀਆਂ, ਵੀਜ਼ਾ ਆ ਗਿਆ ਵੀਰ ਜੀ ਉਹਦਾ ਬਾਹਰ ਦਾ।
ਅੱਛਾ। ਠੀਕ ਆ।
ਹਾਂਜੀ, ਇੰਗਲੈਂਡ ਦਾ। ਤਦ ਕਰਕੇ ਉਹਨਾਂ ਨੂੰ ਵੇਚਣੀਆਂ ਪਈਆਂ, ਨਹੀਂ ਤੇ ਤੁਹਾਨੂੰ ਪਤਾ ਵੇਚਦਾ ਕੋਈ ਝੋਟੀਆਂ ਏਡੀਆਂ ਸੋਹਣੀਆਂ।
ਤੇ ਇਹਦਾ ਮੁੱਲ
ਮੁੱਲ ਤੇ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਤੁਹਾਨੂੰ ਪਤਾ ਏਡੀਆਂ ਏਡੀਆਂ ਝੋਟੀਆਂ ਦਾ ਬਾਹਰ ਇੱਕ ਪੈਂਹਠ ਇੱਕ ਸੱਤਰ ਮੁੱਲ ਹੁੰਦਾ ਜੇ।
ਹਾਂਜੀ।
ਹੁਣ ਮੁੱਲ ਕਰਨ ਨੂੰ ਵੀਰ ਜੀ ਭਾਵੇਂ ਲੱਖ ਰੁਪਈਆ ਕਰੀ ਜਾਈਏ, ਇੱਕ ਪੰਜ ਕਰੀ ਜਾਈਏ, ਪੂਰੇ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ। ਅੱਛਾ। ਪਚਾਨਵੇਂ ਹਜ਼ਾਰ ਦੀ।
ਮੈਂ ਨਾ ਦੇ ਦਾਂਗੇ ਪਚਾਨਵੇਂ ਦੀ ਵੀਰ ਜੀ, ਪਰ ਆਊਗੀ ਨਾ ਵੀਰ ਜੀ ਏਡੀ ਵੱਡੀ ਝੋਟੀ।
ਬਾਕੀ ਫੋਨ ਲਾਵੇ ਕੋ ਮਾਨਤਾਨ ਮੌਕੇ ਤੇ ਖੁੱਲਾ। ਠੀਕ ਆ।
ਹਾਂਜੀ ਹਾਂਜੀ। ਬਾਕੀ ਵੀਰ ਜੀ ਹਜੇ ਤਿਆਰ ਹੋਣਾ ਵਾ, ਇਹ ਤੇ ਸੂਲ ਤੱਕ ਚੱਡਾ ਲੱਗਣਾ ਪੂਰਾ ਤੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਚਲੋ ਫੱਬਦੀ ਆਪਣੇ ਕੱਦ ਵਜਨ ਚ ਆ ਜਿਹੜੀ ਸੋਹਣੀ ਆ ਚਲੋ।
ਹਾਂਜੀ ਹਾਂਜੀ ਹਾਂਜੀ। ਵਜਨ ਚ ਆ ਵੀਰ ਜੀ।
ਤੇ ਹੁਣ ਦੂਸਰੇ ਨੰਬਰ ਤੇ ਜਿਹੜੀ ਤੁਹਾਨੂੰ ਦਿਖਾਉਣੀ ਆ, ਕੱਦ ਕਾਠ ਇਹਦਾ ਇਹਦਾ ਉਹਦੇ ਨਾਲ ਵਿੱਚ ਆਇਆ ਕੱਦ।
ਇਹ ਵੀਰ ਜੀ ਉਹਦੇ ਨੂੰ ਵਿੱਚ ਹੀ ਹੈ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਇਹਨੇ ਚਵਾਇਆ ਜੇ ਸੋਲਾਂ ਕਿਲੋ ਦੁੱਧ।
ਅੱਛਾ, ਤੋਰ ਦੋ।
ਹਾਂਜੀ, ਬਾਕੀ ਕੱਦ ਇਹਦਾ ਵੇਖ ਲਓ ਤੇ ਸਿੰਗ ਵੇਖ ਲਓ, ਨਿੱਕਾ ਨਿੱਕੀ ਸਿੰਗੀ ਲੱਗੀ ਜੇ।
ਇਹ ਵੀ ਪੂਰੀ ਕਾਲੀ, ਬਿਲਕੁਲ ਛੋਟਾ ਸਿੰਗ ਹੈ ਇਹਦਾ।
ਹਾਂਜੀ ਹਾਂਜੀ ਹਾਂਜੀ
ਮੋਹਰੇ ਦੀ ਝੋਟੀ ਹੈ ਤੇ ਵੀਰ ਜੀ ਹੁਣਾਂ ਦੇ ਬਰਾਬਰ ਹੀ ਆਉਂਦੀ ਹੈ ਇਹ ਵੀ।
ਕੱਦ ਕਾਠ ਵੀਰ ਜੀ ਬਹੁਤ ਜ਼ਿਆਦਾ।
ਇਹ ਵੀ ਕੋਈ ਅਜੇ ਹਫ਼ਤਾ ਦਸ ਦਿਨ ਲੈ ਜਾਊਗੀ,
ਬਾਕੀ ਵੀਰ ਜੀ ਜਦੋਂ ਕੋਲ ਕੋਈ ਦਰਸ਼ਨ ਪਾਊਗਾ ਨਾ ਝੋਟੀ ਦੇ, ਪਤਾ ਲੱਗੂਗਾ ਵੀ ਹੈਗੀਆਂ ਝੋਟੀਆਂ।
ਚੰਗੀ ਤਿਆਰ ਹੋਣ। ਹਾਂਜੀ,
ਹਾਂਜੀ, ਬਾਕੀ ਕੱਦ ਕੁੱਦ ਵੇਖ ਲਓ ਵੀਰ ਜੀ ਕਿੱਡੇ ਕਿੱਡੇ ਜੀ।
ਠੀਕ ਆ, ਆ ਜਾਓ, ਲੈ ਆਓ,
ਹਾਂਜੀ ਹਾਂਜੀ ਬਾਕੀ ਕਾਲੀ ਭੌਰ ਮੈਂ ਆ ਵੀਰ ਜੀ।
ਲੈ ਜਾਓ।
ਬਾਕੀ ਵੀਰ ਜੀ ਇਹਨੇ ਦਸ ਕੁ ਦਿਨ ਖੜਨੇ ਜੀ, ਦਸਾਂ ਦਿਨਾਂ ਨੂੰ ਪੂਰੀ ਐ ਤਿਆਰ ਹੋ ਜੂਗੀ ਵੀਰ ਜੀ, ਖਲੋਤਾ ਨਹੀਂ ਜਾਂਦਾ ਹੁੰਦਾ ਝੋਟੀ ਨੂੰ।
ਠੀਕ ਹੈ। ਬਾਕੀ ਥਣ ਵੀ ਇਹਦਾ ਚੰਗੇ ਗੈਪ ਤੇ ਲੱਗਾ।
ਬਾਕੀ ਵੀਰ ਜੀ ਉਧਰ ਦੇ ਡੰਗਰ ਦਾ ਦੂਰੋਂ ਹੀ ਪਤਾ ਲੱਗ ਜਾਂਦਾ।
ਹਾਂਜੀ,
ਹਾਂਜੀ ਹਾਂਜੀ ਹਜੇ ਗੈਪ ਤੇ ਤੇ ਵੀਰ ਜੀ ਲਾਉਣਾ ਹੀ ਆ ਥਣ ਪੂਰਾ।
ਠੀਕ ਆ।
ਹਾਂਜੀ,
ਉਹ ਦੇਖ ਸਕਦੇ ਚੰਗੀ ਦੂਰ ਦੂਰ ਥਣ ਆ ਜਿਹੜਾ ਇਹਦਾ ਵੀ। ਤੇ ਤੇ ਮੁੱਲ ਕਿੰਨਾ ਫਿਰ ਵੀਰ ਜੀ ਇਹਦਾ ਫਿਰ? ਇੱਕ ਮਿੰਟ, ਥਣ ਇਹਦੇ ਪਹਿਲਾਂ ਦਿਖਾ ਦਈਏ ਲਾਗੇ ਦਾ।
ਮੁੱਲ ਵੀਰ ਜੀ ਇਹਦਾ ਜਾਇਜ਼ ਕਰ ਵਿਖਾ ਦਿਓ ਵੀਰ ਜੀ।
ਆਹ ਦੇਖ ਸਕਦੇ ਥਣ ਵੀ ਤੇ ਮਿਲਕ ਵੀ ਦੇਖ ਸਕਦੇ ਜੀ ਇਹਦੀ।
ਹਜੇ ਇਹਦਾ ਸ਼ੁਰੂਆਤ ਹੀ ਹੋਈ ਆ ਵੀਰ ਜੀ ਹਵਾਨੇ ਦੀ ਥੱਲਿਓਂ ਵੇਖੋ।
ਕਿੰਨੇ ਦੀ ਦਈਏ ਫਿਰ ਜੱਸ ਨੂੰ?
ਜੈਸ ਨੋ ਵੀਰ ਜੀ, ਇਹ ਵੀ ਆਪਾਂ ਤਿਆਰ ਕਰ ਲਈਏ ਨਾ ਮੰਨ ਲਓ ਝੋਟੀ ਇੱਕ ਪੈਂਹਠ ਦੀ ਆਪਾਂ ਦੇਣ ਲੈਣ ਵਾਲੀ ਗੱਲ ਕਰੀਦੀ ਹੈ ਵੀਰ ਜੀ।
ਹਾਂਜੀ ਹਾਂਜੀ
ਜੇ ਗੱਲ ਦੇਣ ਲੈਣ ਵਾਲੀ ਕਰੀਦੀ ਹੈ, ਕਾਰੋਬਾਰੀ ਵੀਰ ਖੜਦੇ ਆ ਤੇ ਚੱਲ ਉਹਨਾਂ ਨੂੰ ਵੀ ਦਸ ਰੁਪਏ ਜਾ ਕੇ ਬਚਣ।
ਹਾਂਜੀ ਹਾਂਜੀ
ਇਹ ਥੋੜਾ ਮੰਨ ਲਓ ਆਪਾਂ ਹੀ ਸਾਹ ਕਿਸੇ ਦਾ ਘੁੱਟਦਾ ਤੇ ਗਾਂਹ ਕਿਸੇ ਨੇ ਕੀ ਵੇਚਣਾ ਤੇ ਕੀ ਨਹੀਂ ਵੇਚਣਾ।
ਹਾਂਜੀ ਹਾਂਜੀ
ਹਾਂਜੀ, ਇਹ ਵੀ ਵੀਰ ਜੀ ਮੁੱਲ ਕਰਨ ਨੂੰ ਇੱਕ ਦਸ ਇੱਕ ਪੰਜ ਜਿੰਨਾ ਮਰਜ਼ੀ ਕਰੀ ਜਾਈਏ, ਇਹ ਵੀ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ।
ਹਾਂਜੀ, ਦੇ ਦਾਂਗੇ ਵੀਰ ਜੀ ਪਚਾਨਵੇਂ ਦੀ।
ਠੀਕ ਹੈ।
ਹਾਂਜੀ, ਪਰ ਥੋੜਾ ਬਹੁਤਾ ਮਾਣ ਹੀ ਹੋਣਾ ਵੀਰ ਜੀ ਵਿੱਚੋਂ।
ਬਾਕੀ ਚਲੋ ਕੋਈ ਫੋਨ ਲਾਵੇ। ਠੀਕ ਆ।
ਬਾਕੀ ਵੱਡੀਆਂ ਝੋਟੀਆਂ ਵੀਰ ਜੀ। ਹਾਂਜੀ ਹਾਂਜੀ ਇੱਥੇ ਜਦੋਂ ਦਰਸ਼ਨ ਪਾਊਗਾ ਨਾ ਕੋਈ ਆ ਕੇ, ਪਤਾ ਲੱਗੂਗਾ ਵੀ ਝੋਟੀਆਂ ਹੈਗੀਆਂ।
ਬਾਕੀ ਉਹੀ ਕਿ ਚਲੋ ਆਣ ਕੇ ਇੱਕ ਵਾਰ ਇੱਥੇ ਵੇਖੇ ਹਨਾ, ਪਸੰਦ ਪਸੰਦ ਕਰਕੇ ਵੇਖ ਕੇ ਖੜੇ ਹਨਾ।
ਹਾਂਜੀ ਹਾਂਜੀ ਕੱਦ ਕਾਠ ਵੀਰ ਜੀ ਬੜੇ ਉੱਚੇ ਆ।
ਤੇ ਹੁਣ ਤੇ ਕਾ ਮੱਝ
ਹਾਂਜੀ, ਇਹ ਵੀਰ ਜੀ ਨੀਲੀ ਦੀ ਜੇ ਬੱਗੀ ਨਾਸ।
ਇਹ ਜ਼ਿਆਦਾ ਅੰਦਰੋਂ ਹੀ ਤੁਸੀਂ ਖੋਲ ਕੇ ਲਿਆਂਦੀ ਆ।
ਹਾਂਜੀ ਹਾਂਜੀ ਇਹ ਵੀਰ ਜੀ ਲੈਂਟਰ ਥੱਲੇ ਰਹੀ ਜੀ। ਹਾਂਜੀ, ਬਾਕੀ ਇਹ ਵੀ ਥੱਲੇ ਭਾਂਡਾ ਭੁੰਡਾ ਇਹ ਤਿਆਰ ਆ ਮੱਝ ਤੇ।
ਠੀਕ ਹੈ, ਥੋੜਾ ਟਾਈਮ ਖੜਨਾ ਇਹਨੇ ਹਨਾ।
ਹਾਂਜੀ, ਇਹ ਦੋ ਚਾਰ ਦਿਨ ਖੜਨੇ ਜੀ ਨੇ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਚੌਦਾਂ ਕਿਲੋ ਪਿਛਲੀ ਵਾਰ ਚਵਾਇਆ ਜਿਹਨੇ, ਐਰ ਕੀ ਕੋ ਕਿਲੋ ਖੰਡ ਘੱਟ ਦੇ ਦੇ ਵੱਧ ਦੇ ਦੇ, ਆਪਾਂ ਕਹਿ ਨਹੀਂ ਸਕਦੇ।
ਅੱਛਾ, ਤੋਰੋ ਫਿਰ ਇੱਕ ਇਹਨੂੰ।
ਬਾਕੀ ਕੱਦ ਕਾਠ ਚ ਵੀਰ ਜੀ ਇਹ ਵੀ ਬਹੁਤ ਜ਼ਿਆਦੀ।
ਬਾਕੀ ਇਹ ਕਿ ਮੱਝ ਅੰਦਰ ਹੀ ਰਹੀ ਜਿਆਦੀ,
ਇਹ ਦੋ ਦਿਨ ਵੀਰ ਜੀ ਧੁੱਪੇ ਵੱਜ ਗਈ ਜੇ।
ਦੋ ਦਿਨ ਇਹ ਅੰਦਰ ਬਾਹਰ ਹੋ ਗਈ ਤੇ ਰੰਗ ਇਹਦਾ ਕਾਲਾ ਹੋ ਜਾਣਾ ਵਾ।
ਲੈ ਜਾਓ ਜੀ।
ਥਣ ਥੁਣ ਵੀਰ ਜੀ ਇਹਦਾ ਵੀ ਬਹੁਤ ਸੋਹਣਾ ਲੱਗਾ। ਹਜੇ ਵੀਰ ਜੀ ਮਾਸਾ ਨਹੀਂ ਜੇ ਥਣਾਂ 'ਚ ਦੁੱਧ ਦੱਧ ਪਾਇਆ।
ਅਜੇ ਭਰਨਾ ਇੰਨੇ ਵੀ ਸੌਣ ਤੱਕ।
ਹਾਂ ਹਾਂਜੀ, ਹਜੇ ਤੇ ਭਰਨਾ ਪੂਰੀ ਤੇ। ਇਹ ਵੀਰ ਜੀ ਜਿਹੜੇ ਦੁੱਧ ਵੀਰ ਨੇ ਦੁੱਧ ਵਾਸਤੇ ਖੜਨੀ ਹੈ ਨਾ, ਦੁੱਧ ਵਾਸਤੇ ਬਹੁਤ ਵਧੀਆ।
ਹਾਂਜੀ
ਆਹ ਵੇਖੋ ਵੀਰ ਜੀ, ਨਾੜਾਂ ਨੂੜਾਂ ਵੇਖੋ ਸਰੀਰ ਤੇ ਦੀਆਂ ਕਿੰਨੀਆਂ।
ਹਾਂਜੀ
ਹਾਂਜੀ ਹਾਂਜੀ। ਬਾਕੀ ਵੀਰ ਜੀ ਸਿੰਗ ਦਾ ਥੋੜਾ ਪਛਾਣ ਹੋ ਕੇ ਮੁੜਿਆ ਵੇਖੋ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ ਬੰਦ ਆ ਫਿਰ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ ਵੀਰ ਜੀ।
ਕਿੰਨਾ?
ਜੇ ਤੇ ਸੂਪੇ ਦੋ ਚੌਂ ਦਿਨਾਂ ਨੂੰ ਫਿਰ ਤੇ ਵੀਰ ਜੀ ਦਾ ਮੁੱਲ ਵੱਧ ਕਰਾਂਗੇ।
ਹਾਂਜੀ ਹਾਂਜੀ।
ਹੁਣ ਵੀਰ ਜੀ ਜਾਇਜ਼ ਦੇ ਦਈਏ।
ਕਿੰਨੇ ਦੀ?
ਮੁੱਲ ਕਰਨ ਨੂੰ ਵੀਰ ਜੀ ਜਿੰਨਾ ਮਰਜ਼ੀ ਕਰੀਏ, ਸੱਤਰ ਕਰੀਏ, ਪੈਂਹਠ ਹਜ਼ਾਰ ਦੀ ਮੱਝ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂਜੀ, ਦੇ ਦਾਂਗੇ ਵੀਰ ਜੀ।
ਉਹ 'ਚੋਂ ਵੀ ਕਰ ਦੋਗੇ ਮਾਨਤਾਨ?
ਬਾਕੀ ਵੀਰ ਜੀ ਵਜਨ ਵਜੂਦ ਚ ਭਾਰੀ ਦੁੱਧ ਵਾਲੀ ਮੱਝ ਆ। ਬਾਕੀ ਇਹ ਸੂਆ ਪੀ ਕੇ ਵੀ ਬੱਚਾ ਮੰਨ ਲਓ ਚੌਂ ਮਹੀਨਿਆਂ ਦਾ ਵੀ ਮਗਰ ਹੋ ਜਾਵੇ ਤਾਂ ਵੀ ਇੰਨੇ ਦੀ ਵਿਕ ਜਾਣੀ ਆ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਝੋਟੀ ਵਿਖਾਈਏ, ਪਹਿਲਾ ਸੂਆ।
ਇਹ ਝੋਟ ਪਹਿਲਾ ਸੂਆ ਵੀਰ ਜੀ, ਇਹ ਦੋਂਦੀ ਤੋਂ ਵੀਰ ਜੀ ਚੌਗੀ ਹੋਣ ਡਈ ਜੀ।
ਅੱਛਾ,
ਹਾਂਜੀ, ਕੰਨੀਆਂ ਪੂਰੀਆਂ ਬਰਾਬਰ ਨਹੀਂ ਜੀ ਚੌਗੀ ਵਾਲੀਆਂ ਕੀਤੀਆਂ, ਚੌਕ ਦੇ ਦੰਦ ਚੁੱਕੇ ਆ ਪੂਰੇ ਜੀ।
ਤੋਰੋ ਹਾਂ ਫਿਰ ਇੱਕ ਵਾਰੀ। ਠੀਕ ਆ।
ਹਾਂਜੀ। ਬਾਕੀ ਵੀਰ ਜੀ ਜਾਤ ਨਸਲ ਚ ਝੋਟੀਆਂ ਜਿੰਨੀਆਂ ਵੀ ਹੈਗੀਆਂ।
ਹਾਂਜੀ ਹਾਂਜੀ।
ਹਾਂਜੀ, ਆਹ ਵੇਖੋ ਜਾਤ ਨਸਲ ਬਹੁਤ ਆ ਵੀਰ ਜੀ, ਛੋਟਾ ਸਿੰਗ ਆ ਵੀਰ ਜੀ ਬਿਲਕੁਲ।
ਛੋਟਾ ਸਿੰਗ ਆ ਬਿਲਕੁਲ। ਚਲੋ ਲੈ ਜਾ।
ਹਾਂਜੀ। ਇਹ ਵੀਰ ਜੀ ਇਹ ਸਾਢੇ ਅੱਠਾਂ ਮਹੀਨੇ ਦੀ ਗੱਭਣ ਹੋਊਗੀ, ਡੇਢ ਮਹੀਨਾ ਪੂਰਾ ਖੜਦੀ ਜੀ।
ਅੱਛਾ ਜੀ, ਡੇਢ ਮਹੀਨਾ ਖੜਦੀ ਆ।
ਹਾਂਜੀ, ਡੇਢ ਮਹੀਨਾ ਖੜਦੀ, ਮਹੀਨਾ ਵੀ ਖੜ ਸਕਦੀ ਤੇ ਡੇਢ ਵੀ ਖੜ ਸਕਦੀ ਜੀ। ਇਹ ਵੀ ਸ਼ਕੀਨੀਆਂ ਸ਼ਕੂਨੀਆਂ 'ਚ ਬਹੁਤ ਹੈ ਵੀਰ ਜੀ।
ਬਾਕੀ ਇਹ ਵੀ ਚੰਗੀ ਭਰੂਗੀ, ਝੱਲ ਥੱਲੇ ਚੰਗੀ ਆ, ਚੰਗੀ ਵਿਖਾਲੀ ਦੇਣ ਦੀ ਥਣ ਤੇ ਹੁਣ ਤੋਂ ਹੀ ਹੱਥ ਚ ਆਉਣ ਵਾਲਾ।
ਥਣ ਬਹੁਤ ਸੋਹਣਾ ਕੱਢਣ ਦੀ ਵੀਰ ਜੀ ਝੋਟੀ। ਯਾਰ ਜਾਤ ਕਾਤ ਵਾਲੇ ਵੀਰ ਜੀ ਡੰਗਰ ਨੇ ਥਣ ਕੱਢਣਾ ਹੀ ਕੱਢਣਾ, ਥਣ ਭਾਂਡਾ ਬਣਾਉਣਾ ਹੀ ਬਣਾਉਣਾ।
ਹਾਂਜੀ, ਲੈ ਜਾ।
ਹਾਂਜੀ, ਜਿਹੜਾ ਜਾਤ ਕਾਤ 'ਚ ਆ ਨਾ ਉਹਨੇ ਬਣਾਉਣਾ ਹੀ ਬਣਾਉਣਾ। ਹੁਣ ਇਹਨੇ ਮੂੰਹ ਨਹੀਂ ਵੀਰ ਜੀ ਫੜਾਉਣਾ, ਨਹੀਂ ਤੇ ਵਿਖਾ ਦੇਣੇ ਤੁਹਾਨੂੰ ਦੰਦ।
ਉਹ ਫੜਾਉਣ ਤੇ ਥੋੜਾ ਜਿਹਾ ਕਰਦੀ ਆ।
ਆ ਵੇਖੋ ਜੀ, ਆ ਵੇਖੋ ਵੀਰ ਜੀ, ਚੌਗੀ ਦੇ ਪੂਰੇ ਬਰਾਬਰ ਦਈ ਆ ਜੇ ਕਰਨਾ।
ਆ ਦੇਖ ਸਕਦੇ ਜੀ।
ਹਾਂਜੀ, ਛਿੱਗੀ ਤੇ ਉਦਾਂ ਹੀ ਖਲੋਤੇ ਆ ਵੀਰ ਜੀ।
ਠੀਕ ਹੈ, ਲੈ ਜਾ। ਅਜੇ ਚੌਗੀ ਪੂਰੀ ਹੋਈ ਨਹੀਂ।
ਬਾਕੀ ਪਿਓਰ ਵੀਰ ਜੀ ਚਾਰ ਦੰਦ ਕੱਟੀ ਹੋਊ। ਇਹ ਨਹੀਂ ਵੀਰ ਜੀ ਆਖਿਆ ਚੌਗੀ ਤੇ ਨਿਕਲੂਗੀ ਆ ਕੇ ਛਿੱਗੀ। ਇਹ ਤਾਂ ਵੀਰ ਜੀ ਐਫ ਡੀ ਆ ਤੇ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ?
ਵੇਖੋ ਵੀਰ ਜੀ, ਇਹਦਾ ਮਾਰਿਓ ਮੜਿਆ ਥਣਾਂ ਨੂੰ ਕੈਮਰਾ। ਆਹ ਵੇਖੋ ਵੀਰ ਜੀ, ਥਣ ਥੁਣ ਬਹੁਤ ਸੋਹਣਾ ਦੇਈ ਕੱਢਣਾ।
ਆ ਦੇਖ ਸਕਦੇ।
ਆਹ ਵੇਖੋ, ਇਹ ਆ ਠੰਡੀ ਬੜੀ ਆ। ਵੇਖੋ, ਆਹ ਵੇਖੋ ਵੀਰ ਜੀ,
ਚਲੋ ਫਿਰ ਮੁੱਲ ਦੱਸ ਦਈਏ ਇਹਦਾ।
ਮੁੱਲ ਇਹਦਾ ਵੀਰ ਜੀ ਜਾਇਜ਼ ਕਰ ਦਈਏ ਹੁਣ ਵੀਰ ਜੀ, ਅੱਧ ਮੁੱਲ ਤੇ ਦੇ ਦਈਏ।
ਕਿੰਨਾ?
ਜੇ ਤੇ ਮੰਨ ਲਓ ਤਿਆਰ ਹੋ ਜੇ, ਹਜੇ ਦੰਦਾਂ ਝੋਟੀ ਆ, ਇਹ ਤੇ ਪੂਰੀ ਮੱਝ ਬਾਨਾ ਵੱਡੀ ਇਹਨੇ ਤੇ।
ਕਿੰਨੇ ਦੀ?
ਹੁਣ ਵੀਰ ਜੀ ਮੁੱਲ ਕਰਨ ਨੂੰ ਇਹਦਾ ਜਿੰਨਾ ਮਰਜ਼ੀ ਕਰੀ ਜਾਈਏ, ਹੁਣ ਸੱਠ ਕਰੀ ਜਾਈਏ, ਪਚਵੰਜਾ ਕਰੀ ਜਾਈਏ, ਪੂਰੇ ਪੰਜਾਹ ਹਜ਼ਾਰ ਦੀ ਝੋਟੀ ਦੇ ਦਾਂਗੇ ਹੁਣ ਮੌਕੇ ਤੇ।
ਅੱਛਾ, ਠੀਕ ਆ।
ਹਾਂਜੀ, ਪੰਜਾਹ ਹਜ਼ਾਰ ਚ ਛੋਟ ਹੀ ਹੋਣੀ ਵੀਰ ਜੀ।
ਠੀਕ ਆ।
ਬਾਕੀ ਝੋਟੀ ਤਿਆਰ ਹੋ ਕੇ ਲੱਖ ਰੁਪਏ ਦੀ ਪੂਰੇ ਦੀ। ਬਾਕੀ ਸ਼ਕੀਨੀਆਂ ਸ਼ਕੂਨੀਆਂ ਬਹੁਤ ਜ਼ਿਆਦੀਆਂ ਝੋਟੀ ਕੋ।
ਠੀਕ ਆ।
ਹਾਂਜੀ, ਬਾਕੀ ਵੀਰ ਜੀ ਅੱਜ ਕੱਲ੍ਹ ਔਂਸਰ ਕੱਟੀ ਲੈਣ ਚੱਲ ਜੀਏ ਤੇ ਤੁਹਾਨੂੰ ਪਤਾ ਚਾਲੀ ਪੰਤਾਲੀ ਹਜ਼ਾਰ ਤੋਂ ਘੱਟ ਨਹੀਂ ਮਿਲਦੀ ਚੰਗੀ, ਉਹ ਵੀ ਇਹਦੇ ਨਾਲ ਦੀ ਜ਼ਿਆਦਾ ਨਸਲ ਚ।
ਤੇ ਹਾਂਜੀ ਹਾਂਜੀ। ਆਹੋ, ਉਹ ਤੇ ਫਿਰ ਚੀਜ਼ ਚੀਜ਼ ਦਾ ਹੀ ਮੁੱਲ ਪੈਣਾ ਵਾ।
ਹਾਂਜੀ, ਚੀਜ਼ ਚੀਜ਼ ਦਾ ਮੁੱਲ ਵੀਰ ਜੀ ਪੈਣਾ। ਬਾਕੀ ਮੋਹਰਾ ਪਿਓਰ ਕੱਟੀ ਆ, ਚੰਗੀ ਜਿੰਨੀ ਵੀ ਹੈਗੀ ਸੋਹਣੀ ਆ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਤੇ ਬਾਕੀ ਕੋਈ ਵੀਰ ਭਰਾ ਜੋੜਾ ਜੋੜਾ ਲੈ ਜਾਊਗਾ, ਮਾਨਤਾਨ ਖੁੱਲੇ ਕਰ ਦਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ ਮਾਲ ਆਪਣਾ ਜਾਂਦਾ ਜ਼ਿਆਦਾ ਦੂਰ ਹੀ।
ਹਾਂਜੀ ਹਾਂਜੀ।
ਹਾਂਜੀ, ਤੇ ਵੀਰ ਭਰਾਵਾਂ ਨੂੰ ਚਲੋ ਭਾਅ ਨਾਲ ਮਾਲ ਦੇ ਦੀਦਾ, ਅਗਲੇ ਨੇ ਵੀ ਖੜ ਕੇ ਵੇਚਣਾ ਹੁੰਦਾ।
ਚਲੋ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ।